ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਬਿਆਨ ਦੇਣ ਤੋਂ ਬਾਅਦ ਜਿਹੜੇ ਚਰਨਜੀਤ ਸਿੰਘ ਚੰਨੀ ਨੇ, ਸਾਬਕਾ ਮੁੱਖ ਮੰਤਰੀ Punjab, ਲਗਾਤਾਰ ਵਿਵਾਦਾਂ ਦੇ ਵਿੱਚ ਘਿਰਦੇ ਜਾ ਰਹੇ ਨੇ। ਲਗਾਤਾਰ ਉਹਨਾਂ ਦੇ ਵੱਡੇ ਵੱਡੇ ਜਿਹੜੇ ਸਵਾਲ ਖੜ੍ਹੇ ਹੋ ਰਹੇ ਨੇ। ਉੱਥੇ ਜਿੱਥੇ ਬੀਤੇ ਦਿਨੀ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਨਿਸ਼ਾਨੇ ਸਾਧੇ ਗਏ ਸੀ, ਉੱਥੇ ਹੀ ਹੁਣ ਗੁਰਸਿਮਰਨ ਮੰਡ ਨੇ ਚਰਨਜੀਤ ਸਿੰਘ ਚੰਨੀ ਦੇ ਉੱਤੇ ਤਿੱਖੇ ਵਾਰ ਕੀਤੇ ਨੇ ਤੇ ਅੰਮ੍ਰਿਤਪਾਲ ਦੀ ਸਪੋਰਟ ਕਰਨੀ ਚੰਨੀ ਨੂੰ ਕਿਤੇ ਨਾ ਕਿਤੇ ਜਿਹੜੀ ਮਹਿੰਗੀ ਸਾਬਤ।
ਜੈ ਸ਼੍ਰੀ ਰਾਮ, ਭਾਰਤ ਮਾਤਾ ਦੀ ਜੈ। ਇੱਕ ਮੁੱਦਾ ਚਰਨਜੀਤ ਸਿੰਘ ਚੰਨੀ ਦਾ ਚੱਲਦਾ ਪਿਆ, ਕਿਉਂਕਿ ਬਜਟ ਸਾਹਿਬ ਸੈਸ਼ਨ ਚੱਲਦਾ ਪਿਆ ਕੇਂਦਰ ਦੇ ਵਿੱਚ, ਸਰਕਾਰ ਦੇ ਵਿੱਚ, ਲੋਕ ਸਭਾ ਦੇ ਵਿੱਚ। ਸਰ ਚਰਨਜੀਤ ਸਿੰਘ ਚੰਨੀ ਨੂੰ ਇਹ ਨਹੀਂ ਪਤਾ ਲੱਗਦਾ ਉੱਥੇ ਜਾ ਕੇ ਕੀ ਬੋਲਣਾ ਵਾ। ਕੋਈ ਨਵੇਂ ਨਵੇਂ ਐਮਪੀ ਬਣੇ ਆ। ਸਰ ਚਰਨਜੀਤ ਸਿੰਘ ਚੰਨੀ ਜੀ, ਮੁੱਖ ਮੰਤਰੀ ਸਾਹਿਬ ਬੇਅੰਤ ਸਿੰਘ ਜੀ ਸ਼ਹੀਦ ਨੇ, ਤੁਸੀਂ ਰਵਨੀਤ ਸਿੰਘ ਬਿੱਟੂ ਜੀ ਦੇ ਤੇ ਨਿੱਜੀ ਕਟਾਕਸ਼ ਕਰਦੇ ਪਏ ਹੋ। ਬਈ ਕਹਿ ਰਹੇ ਹੋ ਰਵਨੀਤ ਸਿੰਘ ਬਿੱਟੂ ਜੀ ਜਾਂ ਤੁਸੀਂ ਪਾਰਟੀ ਬਦਲੀ ਆ ਤਾਂ ਮੁੱਖ ਮੰਤਰੀ ਸਾਹਿਬ ਉਦੋਂ ਮਰੇ ਨੇ। ਮੈਂ ਕਹਿਣਾ ਚਾਹੁੰਦਾ ਵਾਂ ਚੰਨੀ ਸਾਹਿਬ, ਉਹ ਦੇਸ਼ ਦੀ ਤੇ ਏਕਤਾ ਤੇ ਅਖੰਡਤਾ ਲਈ ਸ਼ਹੀਦ ਹੋਏ ਨੇ। ਸ਼ਾਂਤੀ ਲਿਆਂਦੀ ਹੈ ਪੂਰੇ Punjab ਵਿੱਚ ਉਹਨਾਂ ਨੇ, ਮੁੱਖ ਮੰਤਰੀ ਸਾਹਿਬ ਨੇ, ਬੇਅੰਤ ਸਿੰਘ ਜੀ ਨੇ। ਤੁਸੀਂ ਕੀ ਕੀਤਾ? ਤੁਸੀਂ ਕਰਪਸ਼ਨ ਕੀਤੀ ਨੰਬਰ ਇੱਕ, ਕਿਉਂਕਿ ਅੱਠ ਅੱਠ ਕਰੋੜ ਦਾ ਘਰੋਂ ਫੜਿਆ ਗਿਆ ਮੌਜੂਦਾ ਮੁੱਖ ਮੰਤਰੀ ਸਮੇਂ। ਫੇਰ ਤੁਸੀਂ ਜਿਹੜੀ ਪ੍ਰਾਪਰਟੀਆਂ ਜਿਹੜੇ ਕਲੋਨਾਈਜ਼ਰ ਬਣਾਏ ਜਾਂ ਰੇਤ ਮਾਫੀਆ ਕੰਮ ਕੀਤਾ, ਉਹ ਸਰ ਰਵਨੀਤ ਸਿੰਘ ਬਿੱਟੂ ਜੀ ਗੱਲ ਨੂੰ ਮੈਂ ਦੋਹਰ ਕਰ ਰਿਹਾ, ਸਰ ਰਵਨੀਤ ਸਿੰਘ ਬਿੱਟੂ ਜੀ ਨੇ ਗੱਲ ਸਹੀ ਕੀਤੀ ਆ। ਸਾਰਾ ਮੋਹਾਲੀ ਏਰੀਆ ਕੱਟ ਕੱਟ ਕੇ ਤੁਸੀਂ ਪਲਾਟ ਕੱਟ ਕੱਟ ਕੇ ਪੈਸੇ ਕਮਾਏ ਹੋਏ ਆ। ਇੱਕ ਤੁਸੀਂ ਕੌਂਸਲਰ ਸੀ ਪਹਿਲਾਂ, ਕੌਂਸਲਰ ਤੋਂ ਬਾਅਦ ਐਮਐਲਏ, ਫਿਰ ਆਜ਼ਾਦ ਐਮਐਲਏ ਖੜੇ, ਤੁਸੀਂ ਪਾਰਟੀ ਨੂੰ ਕੀ ਕੀਤਾ? ਫੇਰ ਤੁਸੀਂ ਬੋਲੇ ਅੰਮ੍ਰਿਤਪਾਲ ਦੇ ਹੱਕ 'ਚ। ਮੈਂ ਪੁੱਛਣਾ ਚਾਹਨਾ, ਜਿਹੜਾ ਬੰਦਾ ਸਮਾਜ ਨੂੰ ਤੋੜਨ ਦੀਆਂ ਗੱਲਾਂ ਕਰਦਾ, ਦੇਸ਼ ਨੂੰ ਤੋੜਨ ਦੀਆਂ ਗੱਲਾਂ ਕਰਦਾ, ਉਸ ਦੇ ਹੱਕ ਵਿੱਚ ਤੁਸੀਂ ਕਿਉਂ ਬੋਲਦੇ ਪਏ ਹੋ? ਉਸ ਦੀ ਮੈਂ ਨਿੰਦਾ ਕਰਦਾ ਵਾਂ। ਲੇਕਿਨ ਜਦ Punjab ਸਰਕਾਰ ਨੇ ਐਨਐਸਏ ਲਗਾਇਆ ਹੋਇਆ, ਫਿਰ ਚਰਨਜੀਤ ਸਿੰਘ ਚੰਨੀ ਜੀ ਤੁਹਾਨੂੰ ਢਿੱਡ ਪੀੜ ਕਿਉਂ ਹੋ ਰਹੀ ਆ? ਡੀਸੀ ਸਾਹਿਬ ਨੇ ਜਾਂ Punjab ਸਰਕਾਰ ਨੇ ਐਨਐਸਏ ਲਗਾਤਾ, ਉਹਦੇ ਨਾਲ ਦੇ ਸਾਥੀ ਬੰਦ ਨੇ। ਫੈਸਲਾ ਕਰਨਾ Punjab ਸਰਕਾਰ ਨੇ ਜਾਂ ਕੇਂਦਰ ਸਰਕਾਰ ਨੇ, ਕਿਉਂਕਿ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਬਣ ਗਿਆ, ਖਤਮ। ਕੀ ਹੋਰ ਬੰਦੇ ਜਿਹੜੇ ਕ੍ਰਾਈਮ ਕਰਕੇ ਜੇਲ੍ਹ ਵਿੱਚ ਨਹੀਂ ਬਹਿੰਦੇ? ਐਮਪੀ ਜਾਂ ਕੇਂਦਰੀ ਮੰਤਰੀ ਜਾਂ ਸਾਬਕਾ ਕੇਂਦਰੀ ਮੰਤਰੀ ਜੇਲ੍ਹ 'ਚ ਨਹੀਂ ਬਹਿੰਦੇ? ਜਿਹੜਾ ਕ੍ਰਾਈਮ ਕਰੂਗਾ ਉਹ ਜੇਲ੍ਹ 'ਚ ਜਾਊਗਾ ਜਾਊਗਾ। ਕਿਉਂਕਿ ਜਿਹੜੇ ਅੰਮ੍ਰਿਤਪਾਲ ਦੀ ਗੱਲ ਆ, ਉਹ ਬਿਲਕੁਲ ਰਿਹਾ ਨਹੀਂ ਹੋਣਾ ਚਾਹੀਦਾ। ਇਸ ਗੱਲ ਤੁਹਾਡੀ ਮੈਂ ਗੱਲ ਦੇ ਖਿਲਾਫ ਆ ਚਰਨਜੀਤ ਸਿੰਘ ਚੰਨੀ ਜੀ। ਅਗਰ ਤੁਹਾਨੂੰ ਜ਼ਿਆਦਾ ਪਿਆਰ ਲੱਗਦਾ ਅੰਮ੍ਰਿਤਪਾਲ ਨਾਲ, ਮੈਂ ਤੁਹਾਨੂੰ ਕਹਿਣਾ ਚਾਹੁੰਦਾ ਵਾਂ, ਤੁਸੀਂ ਸੀਡਬਲਯੂਸੀ ਮੈਂਬਰ ਹੋ। ਮੈਂ ਰਾਜਾ ਵੜਿੰਗ ਨੂੰ ਵੀ ਕਹਿਣਾ ਚਾਹੁੰਦਾ ਵਾਂ, ਰਾਜਾ ਵੜਿੰਗ ਜੀ, ਤੁਸੀਂ ਚਰਨਜੀਤ ਸਿੰਘ ਚੰਨੀ ਤੇ ਰਾਜਾ ਰਾਜਾ ਵੜਿੰਗ ਨੂੰ ਵੀ ਕਹਿਣਾ ਚਾਹੁੰਦਾ ਵਾਂ। ਇਹ ਕੀ ਕਹਿਣਾ ਚਾਹੁੰਦਾ ਵਾਂ? ਜੇ ਜ਼ਿਆਦਾ ਹੇਜ ਆ ਰਿਹਾ ਜਾਂ ਜ਼ਿਆਦਾ ਲਗਾਓ ਆ ਰਿਹਾ ਅੰਮ੍ਰਿਤਪਾਲ ਦੇ ਹੱਕ ਵਿੱਚ, ਤੁਸੀਂ ਅੰਮ੍ਰਿਤਪਾਲ ਜਿੱਤਿਆ ਆਜ਼ਾਦ ਉਮੀਦਵਾਰ, ਉਸ ਨੂੰ ਆਪਣੀ ਪਾਰਟੀ ਵਿੱਚ ਹੀ ਸ਼ਾਮਲ ਕਰਾ ਲਓ। ਜੇ ਜ਼ਿਆਦਾ ਹੇਜ ਆ ਰਿਹਾ, ਆਪਣੀ ਪਾਰਟੀ ਸ਼ਾਮਲ ਕਰਾ ਲਓ। ਕੁਲਵੀਰ ਸਿੰਘ ਜੀਰਾ ਨੂੰ ਤੁਸੀਂ ਖੜਾ ਕਰਨ ਦੀ ਕੀ ਲੋੜ ਸੀ ਅੰਮ੍ਰਿਤਪਾਲ ਦੇ ਖਿਲਾਫ? ਤੁਸੀਂ ਗੱਲਾਂ ਕਰਦੇ ਹੋ ਚਾਰ ਮੂੰਹੀਆਂ, ਇਹ ਗੱਲਾਂ ਬਿਲਕੁਲ ਗਲਤ ਨੇ। ਮੈਂ ਸਾਰੇ ਸਮੁੱਚੇ ਕਾਂਗਰਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵਾਂ, ਚਰਨਜੀਤ ਸਿੰਘ ਚੰਨੀ ਦੇ ਖਿਲਾਫ ਇੱਕ ਇਕਜੁੱਟ ਹੋ ਜਾਓ। ਇਹ ਸਮਾਜ ਨੂੰ ਤੋੜਨ ਦੀਆਂ ਗੱਲਾਂ ਕਰਦਾ ਵਾ, ਜੋੜਨ ਦੀਆਂ ਗੱਲਾਂ ਨਹੀਂ ਕਰਦਾ ਵਾ ਚਰਨਜੀਤ ਸਿੰਘ ਚੰਨੀ, ਕਿਉਂਕਿ ਸਾਨੂੰ ਸਮਾਜ ਵਿੱਚ ਪਿਆਰ ਮੁਹੱਬਤ ਵਾਲੇ ਲੋਕ ਚਾਹੀਦੇ ਨੇ। ਅੰਮ੍ਰਿਤਪਾਲ ਤੋਂ ਅਸੀਂ ਕੀ ਲੈਣਾ ਵਾ? ਚਾਹੇ ਦੋ ਲੱਖ ਤੇ ਜਿੱਤਿਆ, ਚਾਹੇ ਲੱਖ ਵੋਟ ਦਿੱਤਿਆ, ਅਸੀਂ ਕੀ ਲੈਣਾ? ਸਾਡਾ ਉਸ ਨਾਲ ਕੋਈ ਸੰਬੰਧ ਨਹੀਂ ਹੈਗਾ। ਇਸ ਕਰਕੇ ਮੈਂ ਭਰਾਵੋ ਚਰਨਜੀਤ ਸਿੰਘ ਚੰਨੀ ਦੀ ਜਿੰਨੀ ਵੀ ਨਿੰਦਿਆ ਹੋ ਸਕੇ ਉਹ ਕਰੂੰਗਾ। ਕਦੇ ਬਿੱਟੂ ਸਾਨੂੰ ਗਦਾਰ ਕਹਿ ਰਿਹਾ। ਚਰਨਜੀਤ ਸਿੰਘ ਚੰਨੀ ਦੇ ਉਸਤਾਦ ਕਿੰਨੇ ਆ ਦਿੱਲੀ ਵਿੱਚ? ਉਸਤਾਦਾਂ ਦੇ ਸਰੀਏ ਦੇ ਸੀ ਡਬਲਯੂ ਸੀ ਮੈਂਬਰ ਬਣਿਆ, ਕਦੇ ਸੀਐਮ ਬਣਿਆ। ਸੀਐਮ ਦੀ ਯੋਗਤਾ ਹੀ ਨਹੀਂ ਸੀ। ਸੀਐਮ ਯੋਗਤਾ ਬਣਨ ਤੋਂ ਬਾਅਦ ਇਹ ਹਾਰਿਆ, ਦੋਨੇ ਸੀਟਾਂ ਹਾਰਿਆ। ਫਿਰ ਇਹ ਕੀ ਹੋਇਆ? ਕਾਂਗਰਸ ਦਾ ਇੰਨਾ ਬੁਰਾ ਹਾਲ ਕਰਤਾ। ਭਰਾਵੋ, ਸੱਚੇ ਕਾਂਗਰਸੀ ਬਣ ਕੇ ਪਾਰਟੀ ਦੀ ਮਜ਼ਬੂਤੀ ਕਰਨੀ ਆਪਾਂ ਨੇ। ਇਹ ਸੱਚੇ ਸੁੱਚੇ ਨਹੀਂ, ਇਹ ਸਿਵਾਏ ਪੈਸੇ ਦੇ ਪੁੱਤਰ ਨੇ ਚਰਨਜੀਤ ਸਿੰਘ ਚੰਨੀ ਵਰਗੇ। ਇਸ ਕਰਕੇ ਕਾਂਗਰਸ ਨੂੰ ਜੇ ਮਜ਼ਬੂਤ ਕਰਨਾ ਨਾ ਤੁਸੀਂ, ਚਰਨਜੀਤ ਸਿੰਘ ਚੰਨੀ ਦਾ ਬਾਈਕਾਟ ਕਰੋ, ਕਿਉਂਕਿ ਲੋਕ ਆਪਣੇ ਮਤਲਬ ਦੇ ਨੇ। ਮੈਂ ਸਰਦਾਰ ਰਵਨੀਤ ਸਿੰਘ ਬਿੱਟੂ ਦੇ ਹਰ ਇੱਕ ਬਿਆਨ ਦੀ ਦੌਰ ਕਰਦਾ ਵਾਂ, ਸ਼ਲਾਘਾ ਕਰਦਾ ਵਾਂ ਜੋ ਰਵਨੀਤ ਸਿੰਘ ਬਿੱਟੂ ਜੀ ਨੇ ਇਹ ਦਾੜ ਦਾੜ ਕਰਕੇ ਭਜਾਇਆ। ਤੁਹਾਨੂੰ ਚੰਨੀ ਸਾਹਿਬ ਜਲੰਧਰ ਦੇ ਲੋਕਾਂ ਨੇ ਬਣਾਇਆ ਡਿਵੈਲਪਮੈਂਟ ਵਾਸਤੇ ਮੈਂਬਰ ਪਾਰਲੀਮੈਂਟ। ਤੁਸੀਂ ਤਾਂ ਉੱਥੇ ਗੱਲੇ ਹੋਰ ਡਿਵੈਲਪਮੈਂਟ ਦੇ ਗੱਲੇ ਨਹੀਂ ਕਰਦੇ। ਜੇ ਅ- ਅਡਾਨੀ ਸਾਹਿਬ ਅ- ਅਡਾਨੀ ਸਾਹਿਬ ਦੇ ਖਿਲਾਫ ਬੋਲਦੇ ਪਏ ਹੋ, ਬਿਲਕੁਲ ਤੁਸੀਂ ਗੱਲ, ਅਡਾਨੀ ਸਾਰਾ ਬਿਜ਼ਨਸ ਆ, ਆਪਣਾ ਬਿਜ਼ਨਸ ਵਧੀਆ ਕਰ ਰਹੇ ਆ, ਤੁਹਾਨੂੰ ਕੀ ਤਕਲੀਫ ਆ ਜੀ? ਆਪਣੀ ਡਿਵੈਲਪਮੈਂਟ ਕਰ ਰਹੇ ਆ, ਆਪਦੇ ਪਰਿਵਾਰ ਦੇ ਡਿਵੈਲਪਮੈਂਟ ਕਰਦੇ ਆ, ਦੇਸ਼ ਦੀ ਲਈ ਜਿੱਥੇ ਵੀ ਉਹਨਾਂ ਨੂੰ ਕੋਈ ਲੋੜ ਆ ਉੱਥੇ ਅ- ਅ- ਲਾਈਨਾਂ ਵਿਛਾ ਰਹੇ ਆ ਆਪਣੀ। ਸਿੱਧਾ ਪਾਕਿਸਤਾਨ ਨਾਲ ਜਿਹੜਾ ਉਹ ਆਪਣਾ ਵਪਾਰ ਵਪਾਰ ਕਰਨਗੇ ਅਡਾਨੀ ਅੰਬਾਨੀ ਹੋਣੀ, ਤੁਹਾਨੂੰ ਕੀ ਇਤਰਾਜ਼ ਆ ਜੀ? ਇਸ ਕਰਕੇ ਚਰਨਜੀਤ ਚੰਨੀ ਜੀ ਅਸਤੀਫਾ ਹੀ ਦੇ ਦਿਓ ਤੁਸੀਂ, ਵੱਡੀ ਵਧੀਆ ਗੱਲ ਆ, ਤੁਸੀਂ ਮੈਂਬਰ ਪਾਰਲੀਮੈਂਟ।
ਦੱਸ ਦਈਏ ਕਿ ਚਰਨਜੀਤ ਚੰਨੀ ਨੇ ਪਾਰਲੀਮੈਂਟ ਦੇ ਵਿੱਚ ਕਿਹਾ ਸੀਗਾ, ਕਿਉਂਕਿ ਬਜਟ ਸੈਸ਼ਨ ਚੱਲ ਰਿਹਾ, ਬਜਟ ਸੈਸ਼ਨ ਦੌਰਾਨ ਚੰਨੀ ਜਿਵੇਂ ਸਪੀਚ ਦਿੰਦੇ ਨੇ, ਭਾਸ਼ਣ ਦਿੰਦੇ ਨੇ, ਤਾਂ ਉਹਨਾਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਜਿਹੜਾ ਅੰਮ੍ਰਿਤਪਾਲ ਆ, ਉਹ ਵੀ ਅੰਮ੍ਰਿਤਪਾਲ ਨੂੰ ਕਿੰਨੇ ਲੱਖ ਲੋਕਾਂ ਨੇ ਵੋਟਾਂ ਪਾ ਕੇ ਮੈਂਬਰ ਆਫ ਪਾਰਲੀਮੈਂਟ ਬਣਾਇਆ, ਪਰ ਉਹ ਹਜੇ ਜੇਲ੍ਹ ਦੇ ਵਿੱਚ ਬੰਦ ਆ, ਉਹਨੂੰ ਪਾਰਲੀਮੈਂਟ ਦੇ ਆਉਣ ਦੀ ਆਗਿਆ ਨਹੀਂ ਦਿੱਤੀ ਜਾ ਰਹੀ। ਜਿੱਥੇ ਚੱਲਦੇ ਹਾਂ ਲਗਾਤਾਰ, ਪਰ ਕਿਤੇ ਨਾ ਕਿਤੇ ਚੰਨੀ ਹੈ ਜਿਹੜੇ ਆਪਣੇ ਬਿਆਨ ਤੋਂ ਬਾਅਦ ਦੇ ਵਿੱਚ ਮੁੜਦੇ ਵੀ ਦਿਖਾਈ ਦਿੱਤੇ, ਕਿਉਂਕਿ ਕਾਂਗਰਸ ਦੇ ਕਈ ਸੀਨੀਅਰ ਲੀਡਰਸ਼ਿਪ ਨੇ ਚੰਨੀ ਦੇ ਬਿਆਨ ਨੂੰ ਕਾਂਗਰਸ ਪਾਰਟੀ ਦਾ ਬਿਆਨ ਨਹੀਂ, ਚੰਨੀ ਦਾ ਨਿੱਜੀ ਬਿਆਨ ਸੀ ਜੀ, ਕਿਉਂਕਿ ਚੰਨੀ ਵਾਲੇ ਚੰਨੀ ਚੰਨੀ ਨੇ ਸਾਬਕਾ ਮੁੱਖ ਮੰਤਰੀ ਨੇ, ਮੁੱਖ ਮੰਤਰੀ ਦਾ ਚਿਹਰਾ ਸੀ Punjab ਦਾ ਕਾਂਗਰਸ ਦਾ। ਕਿਤੇ ਨਾ ਕਿਤੇ ਜੇਕਰ ਐਡੇ ਵੱਡੇ ਚਿਹਰੇ ਦੇ ਕੋਲੋਂ ਇਹੋ ਜਿਹੀ ਗੱਲ ਕਹਿਣੀ ਉਹ ਪੂਰੀ ਪਾਰਟੀ ਦੀ ਗੱਲ ਵੱਜ ਰਹੀ, ਜਿਹਦੇ ਚੱਲਦਿਆਂ ਲਗਾਤਾਰ ਚਰਨਜੀਤ ਸਿੰਘ ਚੰਨੀ ਨੂੰ ਹੁਣ ਜਿਹੜੇ ਜਿਹੜੇ ਆਪਣੀ ਪਾਰਟੀ ਲੀਡਰਾਂ ਦੇ ਵੱਲੋਂ ਕਿਨਾਰਾ ਕੀਤਾ ਜਾ ਰਿਹਾ ਬਿਆਨ ਨੂੰ ਲੈ ਕੇ, ਪਰ ਉੱਥੇ ਹੀ ਅੰਮ੍ਰਿਤਪਾਲ ਦੇ ਮਾਤਾ ਪਿਤਾ ਦੇ ਵੱਲੋਂ ਚਰਨ ਚੰਨੀ ਦਾ ਧੰਨਵਾਦ ਕੀਤਾ ਜਾ ਰਿਹਾ। ਕਿਹਾ ਜਾ ਰਿਹਾ ਕਿ ਚਲੋ ਬਹੁਤ ਚੰਗੀ ਗੱਲ ਆ ਕਿ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਜਿਹੜੀ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕੀਤੀ ਹੈ। ਇੱਦਾਂ ਹੀ ਅੰਮ੍ਰਿਤਪਾਲ ਦੇ ਮਾਤਾ ਪਿਤਾ ਦਾ ਕਹਿਣਾ ਕਿ Punjab ਦੇ ਸਾਰੇ ਐਮਪੀਆਂ ਨੂੰ ਅੰਮ੍ਰਿਤਪਾਲ ਦੀ ਆਵਾਜ਼ ਚੱਕਣੀ ਚਾਹੀਦੀ ਤਾਂ ਜੋ ਅੰਮ੍ਰਿਤਪਾਲ ਜੇਲ੍ਹ 'ਚੋਂ ਬਾਹਰ ਆ ਸਕੇ ਅਤੇ Punjab ਦੇ ਹੱਕਾਂ ਦੀ ਗੱਲ ਕਰੇ, ਖਡੂਰ ਸਾਹਿਬ ਦੇ ਲੋਕਾਂ ਦਾ ਲੋਕਾਂ ਦੇ ਵਿੱਚ ਵਿਚਰੇ, ਉਹਨਾਂ ਦੀ ਸਮੱਸਿਆਵਾਂ ਸੁਣੇ ਅਤੇ ਮੁਸ਼ਕਲ।